ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜੁੜ ਚੁੱਕੇ ਹੋ ਚੈਨਲ Weather by Saminder ਦੇ ਨਾਲ। ਮੌਸਮ ਦੀ ਜਾਣਕਾਰੀ ਸਾਂਝੀ ਕਰਾਂਗੇ 31 ਅਕਤੂਬਰ ਤੱਕ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ। ਜ਼ਿਆਦਾ ਲੰਬੀ ਵੀਡੀਓ ਨਹੀਂ ਲੈ ਕੇ ਜਾਵਾਂਗੇ, ਸ਼ਾਰਟ ਦੇ ਵਿੱਚ ਜਾਣਕਾਰੀ ਦੇਣ ਦੀ ਕੋਸ਼ਿਸ਼ ਕਰਾਂਗੇ। ਤਾਜ਼ਾ ਸੈਟਲਾਈਟ ਵਿੱਚ ਦੇਖੀ ਜਾਵੇ ਤਾਂ ਪੰਜਾਬ ਅਤੇ ਉੱਤਰੀ ਭਾਰਤ ਦੀ ਅਗਰ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਨਾਲ ਲੱਗਦੇ ਮੇਨ ਸੂਬੇ ਪੰਜਾਬ, ਹਰਿਆਣਾ ਤੇ ਯੂਪੀ, ਇਹਨਾਂ ਵਿੱਚ ਗੰਧਲਾ ਮਾਹੌਲ ਲਗਾਤਾਰ ਜਾਰੀ ਹੈ। ਦੀਵਾਲੀ ਤੋਂ ਬਾਅਦ ਤੋਂ ਹੀ ਏਅਰ ਕੁਆਲਿਟੀ ਇੰਡੈਕਸ ਕਾਫੀ ਜ਼ਿਆਦਾ ਉੱਚਾ ਹੋ ਚੁੱਕਿਆ ਹੈ। ਖਾਸ ਤੌਰ ਤੇ ਦਿੱਲੀ ਦੀ ਗੱਲ ਕੀਤੀ ਜਾਵੇ ਤਾਂ ਦੀਵਾਲੀ ਤੋਂ ਬਾਅਦ ਲਗਭਗ ਏਅਰ ਕੁਆਲਿਟੀ ਇੰਡੈਕਸ 625 AQI ਪੁੱਜ ਗਿਆ ਸੀ, ਜੋ ਕਿ ਸਭ ਤੋਂ ਵੱਡਾ ਰਿਕਾਰਡ ਹੈ ਅੱਜ ਤੱਕ ਦਾ। ਜਿੰਨਾ ਮਤਲਬ ਗੰਧਲੀ ਹਵਾ ਕਹਿ ਲਈਏ ਜਾਂ ਜ਼ਹਿਰੀਲੀ ਹਵਾ ਅਸੀਂ ਇਸ ਸਾਲ ਦੇਖੀ ਹੈ, ਉਹ ਪਿਛਲੇ ਕਈ ਸਾਲਾਂ ਤੋਂ ਨਹੀਂ ਦੇਖੀ। ਕਈ ਧਾਰਮਿਕ ਭਾਵਨਾਵਾਂ ਕਰਕੇ ਵੀ ਕੁਛ ਨਾ ਕੁਛ ਬੋਲਣਗੇ, ਪਰ ਅਗਰ ਗੱਲ ਕੀਤੀ ਜਾਵੇ ਤਾਂ ਇਸ ਸਮੇਂ ਪਰਾਲੀ ਨੂੰ ਅੱਗ ਨਹੀਂ ਲੱਗ ਰਹੀ। 87% ਕੇਸ ਘਟੇ ਨੇ ਪਿਛਲੇ ਅਗਰ 2-3 ਸਾਲਾਂ ਦੀ ਗੱਲ ਕੀਤੀ ਜਾਵੇ ਤੇ ਫਿਲਹਾਲ ਜਿਹੜੀ ਝੋਨੇ ਦੀ ਫਸਲ ਹੈ ਉਹ ਵੱਢ ਹੋ ਰਹੀ ਹੈ। ਪਰਾਲੀ ਦੇ ਕੇਸ ਗਿਣਵੇਂ ਚੁਣਵੇਂ ਸਿੰਗਲ ਅੰਕੜੇ ਵਿੱਚ ਨੇ, ਹਾਲੇ ਤੱਕ ਕੋਈ ਵੱਡੇ ਕੇਸ ਨਹੀਂ ਆਏ, ਜਿਸ ਦੇ ਕਾਰਨ ਆਪਾਂ ਸਾਫ਼ ਕਹਿ ਸਕਦੇ ਹਾਂ ਕਿ ਦੀਵਾਲੀ ਦੇ ਕਾਰਨ, ਪਟਾਕਿਆਂ ਦੇ ਕਾਰਨ ਅਤੇ ਸਾਫ਼ ਸਫਾਈਆਂ ਹੋਣ ਦੇ ਨਾਲ ਜੋ ਥੋੜ੍ਹੀ ਬਹੁਤੀ ਅੱਗ ਲੱਗ ਰਹੀ ਹੈ, ਉਸ ਦੇ ਸਿੱਟੇ ਵਜੋਂ ਹੀ ਧੂੰਆਂ ਪੰਜਾਬ ਦੇ ਉੱਪਰ ਚੜ੍ਹਿਆ ਹੋਇਆ। ਦੱਖਣੀ ਭਾਰਤ ਦੀ ਗੱਲ ਕਰੀਏ, ਲਗਾਤਾਰ ਹਲਕੀ ਦਰਮਿਆਨੀ ਵਰਖਾਵਾਂ, ਮੀਂਹ 2-3 ਦਿਨ ਤੋਂ ਪੈ ਰਹੇ ਨੇ, ਪਰ ਅਗਰ ਗੱਲ ਕਰੀ ਜਾਵੇ ਤਾਂ ਆਉਂਦੇ ਦਿਨਾਂ ਤੱਕ ਯਾਨੀ ਕਿ 31 ਅਕਤੂਬਰ ਤੱਕ ਕੋਈ ਤਕੜੀ ਕਾਰਵਾਈ ਹੁੰਦੀ ਦਿਖਾਈ ਨਹੀਂ ਦੇ ਰਹੀ। ਪਹਾੜਾਂ ਵਿੱਚ ਲਗਾਤਾਰ ਬਰਫ਼ਬਾਰੀ ਅਤੇ ਕਿਣਮਣ ਕਣੀ ਦਾ ਮਾਹੌਲ ਬਣਿਆ ਹੋਇਆ, ਪਰ ਮੀਂਹ ਦੀ ਉਮੀਦ ਫਿਲਹਾਲ ਨਾ ਮਾਤਰ ਦੇ ਬਰਾਬਰ ਹੈ। 25-26 ਤਰੀਕ ਤੱਕ ਅਗਰ ਗੱਲ ਕੀਤੀ ਜਾਵੇ ਤਾਂ ਜਿਹੜਾ ਮਾਹੌਲ ਹੈ ਉਹ ਥੋੜ੍ਹਾ ਜਿਹਾ ਗਰਮੀ ਵਾਲਾ ਰਹੇਗਾ। 26 ਤਰੀਕ ਤੋਂ ਲੈ ਕੇ 31 ਤਰੀਕ ਦੇ ਵਿਚਕਾਰ ਥੋੜ੍ਹੀ ਜਿਹੀ ਠੰਡ ਦੀ ਉਮੀਦ ਵੱਧਦੀ ਹੋਈ ਦਿਖਾਈ ਦੇ ਰਹੀ ਹੈ। ਦਿਨ ਦਾ ਐਵਰੇਜ ਤਾਪਮਾਨ ਜਿਹੜਾ ਉਹ 29 ਡਿਗਰੀ ਤੱਕ ਅਤੇ ਰਾਤ ਦਾ ਤਾਪਮਾਨ ਜਿਹੜਾ ਏ ਉਹ ਬਣ ਕੇ ਪੁੱਜਦਾ ਹੋਇਆ ਪੰਜਾਬ ਦੇ ਵਿੱਚ ਲਗਭਗ 17 ਡਿਗਰੀ ਤੱਕ ਬਣਦਾ ਹੋਇਆ ਦਿਖਾਈ ਦੇ ਰਿਹਾ, ਜਿਹਦੇ ਸਿੱਟੇ ਵਜੋਂ ਆਪਾਂ ਕਹਿ ਸਕਦੇ ਹਾਂ ਕਿ ਕਿਤੇ ਨਾ ਕਿਤੇ ਥੋੜ੍ਹਾ ਜਿਹਾ ਜਿਹੜਾ ਮਾਹੌਲ ਹੈ ਉਹ ਠੰਡ ਦਾ ਬਣਦਾ ਹੋਇਆ ਪੰਜਾਬ ਦੇ ਵਿੱਚ ਦਿਖਾਈ ਦੇ ਸਕਦਾ ਹੈ। ਸਵੇਰੇ ਅਤੇ ਸ਼ਾਮ ਦੀ ਠੰਡ ਥੋੜ੍ਹੀ ਜਿਹੀ ਵੱਧ ਸਕਦੀ ਹੈ ਅਤੇ ਗਰਮੀ ਤੋਂ ਫਿਲਹਾਲ ਥੋੜ੍ਹੀ ਜਿਹੀ ਰਾਹਤ 26 ਤੋਂ ਲੈ ਕੇ 27 ਤਰੀਕ ਦੇ ਵਿਚਕਾਰ ਮਿਲਦੀ ਹੋਈ ਦਿਖਾਈ ਦੇ ਸਕਦੀ ਹੈ। ਫਿਲਹਾਲ ਪੱਛਮੀ ਹਵਾਵਾਂ ਲਗਾਤਾਰ ਚੱਲਦੀਆਂ ਹੋਈਆਂ ਬਣੀਆਂ ਰਹਿਣਗੀਆਂ, ਜਿਸ ਦੇ ਸਿੱਟੇ ਵਜੋਂ ਦੁਪਹਿਰ ਦੇ ਸਮੇਂ ਕੜਾਕੇ ਦੀ ਧੁੱਪ ਪਵੇਗੀ, ਪਰ ਧੁੱਪ ਥੋੜ੍ਹੀ ਜਿਹੀ ਚੁਭਣ ਵਾਲੀ ਨਹੀਂ ਹੈ, ਕਿਉਂਕਿ ਹੁਣ ਥੋੜ੍ਹਾ ਜਿਹਾ ਪੱਛਮੀ ਹਵਾ ਠੰਡਾ ਮਾਹੌਲ ਹੁੰਦਾ ਹੈ, ਖੁਸ਼ਕ ਮਾਹੌਲ ਹੁੰਦਾ, ਜਿਸ ਦੇ ਸਿੱਟੇ ਵਜੋਂ ਆਪਾਂ ਕਹਿ ਸਕਦੇ ਹਾਂ ਕਿ ਠੰਡ ਜਿਹੜੀ ਹੈ ਥੋੜ੍ਹੀ ਬਹੁਤੀ ਦਿਨ ਦੇ ਵੇਲੇ ਅਤੇ ਸਵੇਰੇ ਸ਼ਾਮ ਜ਼ਿਆਦਾ ਠੰਡ ਪੰਜਾਬ ਦੇ ਵਿੱਚ ਪੈਣ ਦੀ ਹੋਈ ਚਾਂਸ ਬਣਦੇ ਹੋਏ ਦਿਖਾਈ ਦੇਣੇ 31 ਤਰੀਕ ਤੱਕ। ਤੇ ਬੱਦਲਵਾਈ ਵੀ ਜਿਹੜੀ ਹੈ ਉਹ 27 ਤਰੀਕ ਤੋਂ ਲੈ ਕੇ 28, 29, 30 ਦੇ ਵਿਚਕਾਰ ਪਠਾਨਕੋਟ, ਹੁਸ਼ਿਆਰਪੁਰ, ਨਵਾਂਸ਼ਹਿਰ ਅਤੇ ਥੋੜ੍ਹਾ ਜਿਹਾ ਕਪੂਰਥਲਾ, ਜਲੰਧਰ ਦੇ ਉੱਪਰ ਬੱਦਲਵਾਈ ਦੇਖਣ ਨੂੰ ਮਿਲ ਸਕਦੀ ਹੈ, ਜਿਸ ਦਾ ਕੋਈ ਤਗੜਾ ਅਸਰ ਅਸੀਂ ਨਹੀਂ ਕਹਿ ਸਕਦੇ ਕਿਉਂਕਿ ਮੀਂਹ ਕਣੀ ਹੋਵੇਗੀ। ਹਾਂ, ਹਲਕੀ ਦਰਮਿਆਨੀ ਬੱਦਲਵਾਈ ਦੇ ਨਾਲ ਥੋੜ੍ਹਾ ਬਹੁਤਾ ਮੌਸਮੀ ਬਦਲਾਅ ਜ਼ਰੂਰ ਨੂੰ ਦੇਖਣ ਮਿਲ ਸਕਦਾ ਹੈ। ਇਹ ਸੀ ਜੀ ਅਪਡੇਟ 31 ਅਕਤੂਬਰ ਤੱਕ ਦੀ। ਉਮੀਦ ਕਰਦੇ ਹਾਂ ਜਾਣਕਾਰੀ ਚੰਗੀ ਲੱਗੀ ਹੋਵੇਗੀ। ਤੁਹਾਡੇ ਏਰੀਏ ਵਿੱਚ ਮੌਸਮ ਦੇ ਕੀ ਹਾਲਾਤ ਨੇ, ਕਮੈਂਟ ਕਰਕੇ ਦੱਸ ਦਿਓ। ਚੈਨਲ ਤੇ ਅਗਰ ਨਵੇਂ ਹੋ ਤਾਂ ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰਕੇ ਜਾਇਓ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।